ਤੇ ਹੁਣ ਪਿੰਡ ਵਿਰਕਾਂ ਦੇ ਨਜ਼ਦੀਕ ਵੀ ਹੋ ਗਿਆ ਰੋਸ ਪ੍ਰਦਰਸ਼ਨ। ਦੱਸ ਦਈਏ ਕਿ ਪਿੰਡ ਵਿਰਕਾਂ ਦੇ ਨਜ਼ਦੀਕ ਇੱਕ ਗੁਰਾਇਆ ਦੇ ਠੇਕੇਦਾਰ ਵੱਲੋਂ ਸ਼ਰਾਬ ਦਾ ਠੇਕਾ ਖੋਲ੍ਹਣ ਤੇ ਵਿਰਕਾਂ ਦੇ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ, ਜਿਸ ਵਿੱਚ ਪਿੰਡ ਵਾਸੀਆਂ ਨੇ ਕਿਹਾ ਕਿ ਇਹ ਠੇਕਾ ਨਾਜਾਇਜ਼ ਹੈ। ਇਹਨਾਂ ਨੇ ਪਿੰਡ ਦੇ ਪੰਚਾਇਤ ਵੱਲੋਂ ਨਾ ਹੀ ਪੁੱਛਿਆ ਗਿਆ। ਪਿੰਡ ਦੇ ਸਾਬਕਾ ਸਰਪੰਚ ਨੇ ਦੱਸਿਆ ਕਿ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਵੀ ਇੱਥੇ ਠੇਕਾ ਖੋਲ੍ਹਿਆ ਗਿਆ ਸੀ, ਜਿਸ ਨੂੰ ਪਿੰਡ ਵਾਸੀਆਂ ਨੇ ਬੰਦ ਕਰਵਾ ਦਿੱਤਾ ਸੀ ਤੇ ਅੱਜ ਫੇਰ ਗੁਰਾਇਆਂ ਦੇ ਸ਼ਰਾਬ ਦੇ ਠੇਕੇਦਾਰ ਵੱਲੋਂ ਇੱਥੇ ਠੇਕਾ ਖੋਲ੍ਹਿਆ ਗਿਆ, ਇਹ ਜੋ ਕਿ ਨਾਜਾਇਜ਼ ਹੈ। ਇਸ ਠੇਕੇ ਨਾਲ ਪਿੰਡ ਦੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਠੇਸ ਪਹੁੰਚੀ ਹੈ ਤੇ ਜਦੋਂ ਠੇਕੇ ਦੇ ਕਰਿੰਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਠੇਕੇ ਦੀ ਪਰਮਿਸ਼ਨ ਅਤੇ ਨਕਸ਼ਾ ਸਾਡੇ ਕੋਲ ਹੈ। ਹੋਰ ਦੱਸ ਦਈਏ ਕਿ ਜੋ ਕਿ ਸਾਡੇ ਐਕਸਾਈਜ਼ ਵੱਲੋਂ ਬਣਾਇਆ ਗਿਆ ਹੈ ਤੇ ਅਸੀਂ ਉਸ ਨਕਸ਼ੇ ਦੇ ਮੁਤਾਬਿਕ ਹੀ ਇੱਥੇ ਠੇਕਾ ਖੋਲ੍ਹਿਆ। ਇਸ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਸਰਕਾਰ ਦੇ ਖਿਲਾਫ ਜੰਮ ਕੇ ਕੀਤੀ ਗਈ ਨਾਅਰੇਬਾਜ਼ੀ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
ਅੱਜ ਪਿੰਡ ਵਿਰਕਾਂ 'ਚ ਠੇਕਾ ਬ- ਬੰਦ ਕਰਾਉਣ ਦੇ ਸੰਬੰਧ ਵਿੱਚ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਪਿੰਡ ਵਿਰਕਾਂ 'ਚ ਠੇਕਾ ਜਿਹੜਾ ਦੋ ਵੀਹ ਸੌ ਗਿਆਰਾਂ ਬਾਰਾਂ ਦੇ ਵਿੱਚ ਅਸੀਂ ਮਤਾ ਪਾ ਕੇ ਬੰਦ ਕਰਾਇਆ ਸੀ, ਪਰ ਦਸ ਗਿਆਰਾਂ ਸਾਲ ਬਾਅਦ ਫਿਰ ਇਹਨਾਂ ਨੇ ਮੰਨ ਲਓ ਮੁੜ ਕੇ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਅ- ਧਰਨਾ ਲਾਉਣਾ ਪਿਆ। ਪਰ ਅਸੀਂ ਇਹਨਾਂ ਨੂੰ ਪਹਿਲਾਂ ਬੇਨਤੀ ਕੀਤੀ ਸੀ ਕਿ ਇੱਥੇ ਜਿਹੜਾ ਰਿਹਾਇਸ਼ੀ ਏਰੀਆ ਆ, ਕਿਉਂਕਿ ਲਾਗੇ ਮਾਤਾ ਦਾ ਮੰਦਿਰ ਆ, ਬਿਰਧ ਆਸ਼ਰਮ ਆ ਅਤੇ ਏਕਤਾ ਇਨਕਲੇਵ ਅਤੇ ਵਿਰਕਾਂ ਦੀਆਂ ਜਿਹੜੀਆਂ ਲੜਕੀਆਂ ਧੀਆਂ ਭੈਣਾਂ ਸਵੇਰੇ ਸ਼- ਸ਼ਾਮ ਸੈਰ ਕਰਨ ਜਾਂਦੀਆਂ ਆ। ਅਗਰ ਜੇ ਰੋਡ ਦੇ ਉੱਤੇ ਠੇਕਾ ਖੁੱਲ੍ਹ ਗਿਆ ਅਤੇ ਜਿਹੜੇ ਸ਼ਰਾਬੀ ਆ ਸ਼ਰਾਬ ਪੀ ਕੇ ਡਿੱਗੇ ਰਹਿਣਗੇ, ਲੜਾਈ ਝਗੜੇ ਕਰਨਗੇ ਅਤੇ ਜਿਹੜਾ ਪਿੰਡ ਦਾ ਮਾਹੌਲ ਖਰਾਬ ਹੋਏਗਾ। ਪਰ ਉਹਨਾਂ ਨੂੰ ਅਸੀਂ ਬੇਨਤੀ ਕਰਨ ਦੇ ਬਾਵਜੂਦ ਵੀ ਇਹ ਜਿਹੜੇ ਗੁਰਾਇਆਂ ਦੇ ਠੇਕੇਦਾਰ ਆ, ਇਹਨਾਂ ਨੇ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ। ਅੱਜ ਸਮੂਹ ਵਿਰਕਾਂ ਦੇ ਨਿਵਾਸੀ, ਏਕਤਾ ਇਨਕਲੇਵ, ਜਿੰਨੇ ਵੀ ਲਾਗੇ ਛਾਗੇ ਰਿਹਾਇਸ਼ੀ ਏਰੀਏ ਦੇ ਘਰ ਦੇ ਪਿੰਡ ਵਿਰਕਾਂ ਦੇ ਨਿਵਾਸੀ ਆ, ਸਾਰਿਆਂ ਨੇ ਅੱਜ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਸ਼ਮੂਲੀਅਤ ਕੀਤੀ ਆ। ਅਤੇ ਕਿਉਂਕਿ ਜੇ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਜਿਹੜਾ ਉਹਨਾਂ ਨੇ ਮੁਹਿੰਮ ਚਲਾਈ ਆ, ਅਤੇ ਪਰ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਨਸ਼ਿਆਂ ਦੇ ਖਿਲਾਫ ਤੁਸੀਂ ਮੁਹਿੰਮ ਚਲਾਈ, ਉਹਨੂੰ ਬੰਦ ਕਰਨਾ ਅਤੇ ਰਿਹਾਇਸ਼ੀ ਏਰੀਏ ਦੇ ਵਿੱਚ ਠੇਕੇ ਨਾ ਖੋਲ੍ਹੇ ਜਾਣ, ਕਿਉਂਕਿ ਪਿੰਡ ਦਾ ਮਾਹੌਲ ਖਰਾਬ ਹੁੰਦਾ ਆ। ਅਤੇ ਜਿੱਥੇ ਅਸੀਂ ਐਕਸਾਈਜ਼ ਡਿਪਾਰਟਮੈਂਟ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਰਿਹਾਇਸ਼ੀ ਏਰੀਏ ਦੇ ਵਿੱਚ ਸ਼ਰਾਬ ਦੇ ਠੇਕੇ ਨਾ ਖੋਲ੍ਹਣ, ਤਾਂ ਕਿ ਜਿਹੜੇ ਕਿ ਪ- ਪੰਜਾਬ ਦਾ ਜਾਂ ਪਿੰਡ ਵਿਰਕਾਂ ਦਾ ਮਾਹੌਲ ਖਰਾਬ ਹੋਵੇ। ਅਤੇ ਰਿਹਾਇਸ਼ੀ ਏਰੀਆ ਹੋਣ ਕਰਕੇ ਉੱਥੇ ਸਾਰੀਆਂ ਧੀਆਂ ਭੈਣਾਂ ਲੰਘਦੀਆਂ ਆ। ਅਤੇ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਠੇਕੇ ਨੂੰ ਬੰਦ ਕਰਾਇਆ ਜਾਵੇ। ਅਗਰ ਬੰਦ ਨਾ ਕਰਾਇਆ ਤਾਂ ਆਉਣ ਵਾਲੇ ਸਮੇਂ 'ਚ ਵੱਡੇ ਲੈਵਲ ਦੇ ਪ੍ਰੋਟੈਸਟ ਕੀਤਾ ਜਾਵੇਗਾ ਅਤੇ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ।
ਹੁਣ ਕਿੱਦਾਂ ਠੇਕਾ ਬੰਦ ਕਰ ਦਿੱਤਾ ਕਿ ਹਜੇ ਠੇਕਾ?
ਹਜੇ ਅ, ਪੁਲਿਸ ਮੁਲਾਜ਼ਮ ਆਏ ਸੀ, ਉਹਨਾਂ ਨੇ ਆ ਕੇ ਜਿਹੜੇ ਜਿੰਦੇ ਲਾਤੇ ਆ। ਜਿੰਨਾ ਚਿਰ ਉਹ ਕਹਿੰਦੇ ਆ ਵੀ ਕੋਈ ਗੱਲਬਾਤ ਨਹੀਂ ਹੁੰਦੀ, ਅਸੀਂ ਲਿਖਤੀ ਜਿਹੜਾ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਏ ਆ, ਉਹਨਾਂ ਤੋਂ ਰਿਸੀਵਿੰਗ ਲਈ ਸੀ, ਉਹ ਵੀ ਕਹਿੰਦੇ ਸੀ ਅਸੀਂ ਕੋ ਕੋਸ਼ਿਸ਼ ਕਰਾਂਗੇ, ਪਰ ਇਹਨਾਂ ਨੇ ਫਿਰ ਵੀ ਧੱਕੇ ਨਾਲ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ।
ਕੀ ਨਾਮ ਆਪਣਾ ਜੀ?
ਨਰੇਸ਼ ਕੁਮਾਰ ਐਸਸੀ।
ਨਰੇਸ਼ ਕੁਮਾਰ ਐਸਆਈ, ਕਿਹੜੇ ਚੌਂਕੀ ਲੱਗੇ ਆ?
ਸਾਈਨਾ ਚੌਂਕੀ ਜੀ।
ਇਹ ਕੀ ਮਾਮਲਾ ਜੀ ਕਿ ਤੁਸੀਂ ਵਿਰਕਾਂ ਠੇਕੇ ਤੇ ਆਏ ਆ, ਕੀ ਮਾਮਲਾ ਕੀ ਹੈ?
ਇਹ ਜੀ ਇਹ ਪਿੰਡ ਵਾਲੇ ਜੀ ਕਹਿੰਦੇ ਅਸੀਂ ਇਹ ਮਤਾ ਪਾਇਆ ਸੀ ਵੀ ਅਸੀਂ ਪਿੰਡ 'ਚ ਪਹਿਲਾਂ ਇਹਨਾਂ ਨੇ ਪਾਇਆ ਸੀ ਮਤਾ ਦਸ ਬਾਰਾਂ ਸਾਲ ਪਹਿਲਾਂ ਤੇ ਵੀ ਸ਼ਰਾਬ ਇਹਨਾਂ ਠੇਕਾ ਪਹਿਲਾਂ ਹੀ ਹੁੰਦਾ ਸੀ ਇੱਥੇ ਖੁੱਲ੍ਹਿਆ ਹੋਊਗਾ, ਇਹਨਾਂ ਨੇ ਕਰਾਈ ਬੰਦ। ਇਹ ਫੇਰ ਪਿੰਡ ਵਾਲੇ ਕਹਿੰਦੇ ਵੀ ਅਸੀਂ ਮਤਾ ਪਾਇਆ ਤੇ ਵੀ ਇਸ ਕਰਕੇ ਅਸੀਂ ਮਤੇ ਤਹਿਤ ਨਹੀਂ ਠੇਕਾ ਖੋਲ੍ਹਣ ਦੇਣਾ। ਫਿਲਹਾਲ ਪਿੰਡ ਵਾਲਿਆਂ ਦੀ ਫਿਲਹਾਲ ਠੇਕਾ ਨਾ ਕਿ ਬੰਦ ਕਰਾਤਾ ਸੀਗਾ ਤੇ ਬਸ। ਹਾਂਜੀ।
ਉਹ ਪਿੰਡ ਵਾਸੀ ਆਰੋਪ ਲੱਗ ਰਿਹਾ ਤੁਹਾਡੇ ਤੇ ਵੀ ਜਿਹੜਾ ਇੱਕ ਕੰਮ ਕਰਦੇ ਸੀ।
ਕੰਮ ਕਰ ਰਹੇ ਸੀ ਉਹਨਾਂ ਨੂੰ ਫ- ਨਹੀਂ ਫੜਿਆ ਜਿਹੜਾ ਬਿਨਾਂ ਮਨਜ਼ੂਰੀ ਤੋਂ। ਕੀ ਤੁਸੀਂ ਆ ਕੇ ਮੌਕੇ ਤੇ ਮਨਜ਼ੂਰੀ ਦੇਖੀ?
ਨਹੀਂ, ਇਹ ਇੰਚਾਰਜ ਸਾਹਿਬ ਨੂੰ ਪਤਾ ਜੀ, ਮੈਂ ਸੈਂਕੜ ਹੈਗਾ ਜੀ, ਉਹ ਫਿਲ ਫਿਲਹਾਲ ਕੋਰਟ 'ਤੇ ਗਏ ਚਰਨਜੀਤ ਸਿੰਘ ਜੀ।
ਨਹੀਂ, ਜਿਸ ਤਰ੍ਹਾਂ ਅ, ਠੇਕਾ ਖੋਲ ਰਿਹਾ, ਤੁਸੀਂ ਮੌਕੇ ਤੇ ਅ, ਇੱਕ ਅਧਿਕਾਰੀ ਬਣ ਕੇ ਆਏ ਹੋ ਤੇ ਕੀ ਇਹਨਾਂ ਕੋਲ ਕੋਈ ਪਰਮਿਸ਼ਨ ਮਿਲੀ ਤੁਹਾਨੂੰ ਮੌਕੇ ਤੇ ਆ ਕੇ?
ਇਹਨਾਂ ਕੋਲ ਜੀ ਪਹਿਲਾਂ ਇਹਨਾਂ ਨੇ ਸਾਰਾ ਉਹਨਾਂ ਨੂੰ ਪਰਮਿਸ਼ਨ ਇਹਨਾਂ ਨੇ ਦਿਖਾ ਲਈ ਸੀ, ਉਹ ਉਹ- ਉਹ ਪਰਮਿਸ਼ਨ ਦੇ ਤਹਿਤ ਹੀ ਠੇਕਾ ਖੁੱਲ੍ਹਿਆ ਸੀਗਾ।
ਸਰ, ਮੇਰਾ ਮੇਰਾ ਸਵਾਲ ਇਹ ਹੈ ਕਿ ਅੱਜ ਤੁਸੀਂ ਇੱਥੇ ਪਿੰਡ ਵਾਸੀ ਤੁਹਾਨੂੰ ਪਰਮਿਸ਼ਨ
ਹਾਂਜੀ ਹਾਂਜੀ। ਅੱਜ ਨਹੀਂ, ਕੁਝ ਨਹੀਂ, ਹਾਂਜੀ।
ਅੱਜ ਕੋਈ ਪਰਮਿਸ਼ਨ ਮਿਲੀ?
ਦਿਖਾਈ?
ਅੱਜ ਨਹੀਂ, ਇਹ ਪਹਿਲਾਂ ਹੀ ਇਹਨਾਂ ਦੀ ਲਈ ਸੀ, ਦਿਖਾ ਲਈ ਸੀ, ਦਿਖਾਉਣ ਦੇ ਤਹਿਤ ਹੀ ਇਹਨਾਂ ਅੱਗੇ ਖੁੱਲਿਆ ਠੇਕਾ ਜੀ ਹੈਗਾ।
ਨਹੀਂ, ਤੁਹਾਨੂੰ ਦਿਖਾਤੀ ਅੱਜ ਪਰਮਿਸ਼ਨ ਉਹਨੇ?
ਅੱਜ ਨਹੀਂ ਦਿਖਾ ਲਈ, ਸਾਨੂੰ ਪਹਿਲਾਂ ਦਿਖਾ ਗਏ ਸੀ ਚੌਂਕੀ ਜੀ।
ਤੇ ਤੁਸੀਂ ਉਹ ਜਿਹੜੇ ਬੰਦੇ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਸੀ ਪਿੰਡ ਵਾਸੀ ਵਿਰੋਧ, ਤੁਸੀਂ ਉਹਨੂੰ ਅਰੈਸਟ ਕੀਤਾ?
ਹਾਂ, ਨਹੀਂ, ਇਹ ਇਹ ਕੋਈ ਸਾਡੇ ਕੋਲ ਜੀ ਅਧਿਕਾਰ ਹੈ ਨਹੀਂ ਜੀ ਇਹਨਾਂ ਦਾ।
ਯਾਨੀ ਕੋਈ ਵੀ ਮਾਹੌਲ ਖਰਾਬ ਕਰੇ, ਅ, ਯਾਨੀ ਜਦ ਤੱਕ ਮਰਦਾ ਉਦੋਂ ਤੱਕ ਅਰੈਸਟ ਨਹੀਂ ਕਰਦੇ ਹੋ?
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ, ਇੱਦਾਂ ਨਹੀਂ ਹੁੰਦਾ ਜੀ। ਮ- ਸ਼੍ਰੀਮਾਨ ਜੀ, ਜਿੰਨਾ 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 ਸਾਨੂੰ ਹੁਕਮ ਮਿਲਿਆ ਜੀ ਅਫਸਰਾਂ ਵੱਲੋਂ, ਅਸੀਂ ਉਸ ਤਹਿਤ ਅਸੀਂ ਠੇਕਾ ਬੰਦ ਕਰਾਤਾ, ਠੀਕ ਹੈ ਜੀ।
ਜਿਸ ਤਰ੍ਹਾਂ ਪਿੰਡ ਵਾਸੀ ਤੁਹਾਡੇ ਤੇ ਆਰੋਪ ਲਗਾ ਰਹੇ ਆ ਕਿ ਪੁਲਿਸ ਨੇ ਉਹਨੂੰ ਭਜਾ ਦਿੱਤਾ ਤੇ ਪੁਲਿਸ ਦੀ ਮਿਲੀ ਭਗਤ ਨਾਲ ਠੇਕਾ ਖੁੱਲ ਰਿਹਾ। ਯਾਨੀ
ਸਰ, ਜਿਹੜੇ ਜਿਹੜੇ ਨੌਜਵਾਨ ਸੀ ਉਹ ਕੌਣ ਸੀ ਇੱਥੇ ਜਿਹੜੇ ਹੈਗੇ ਸੀ ਠੇਕੇ ਤੇ?
ਇਹ ਜਿਹੜੇ ਉਹਨਾਂ ਦੇ ਕਰਿੰਦੇ ਸੀਗੇ ਉਹਨਾਂ ਦੇ ਠੇਕਿਆਂ ਦੇ।
ਕੰਮ ਕਰਦੇ ਕੌਣ ਸੀ ਉਹ? ਤੇ ਬਿਨਾਂ ਮਨਜ਼ੂਰੀ ਤੇ ਖੋਲ ਰਹੇ ਤੇ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਫਿਰ?
ਮ, ਸ਼੍ਰੀਮਾਨ ਜੀ, ਜਿਹੜਾ ਠੇਕਾ ਖੁੱਲਿਆ ਇਹਨਾਂ ਇਹਨਾਂ ਕੋਲ ਮਨਜ਼ੂਰੀ ਲਈ ਆ, ਮਨਜ਼ੂਰੀ ਮਨਜ਼ੂਰੀ ਲੈਣ ਤੋਂ ਬਾਅਦ ਹੀ ਠੇਕਾ ਖੁੱਲਿਆ ਸੀਗਾ ਇਹਨਾਂ ਦੀ।
ਯਾਨੀ ਕੋਈ ਵੀ ਮਾਹੌਲ ਖਰਾਬ ਕਰ ਸਕਦਾ ਤੇ ਪੁਲਿਸ ਬਾਅਦ ਚੋਂ ਕਾਰਵਾਈ ਕਰਦੀ, ਪਰ ਤੁਹਾਡੀ ਤੁਸੀਂ ਮਨਜ਼ੂਰੀ ਦੇਖੀ
ਹਾਂ, ਇ- ਇੰਚਾਰਜ ਸਾਹਿਬ ਨੇ ਦੇਖੀ ਜਿਹੜਾ ਚਰਨਜੀਤ ਸਿੰਘ ਹੈਗੇ।
ਤੇ ਫਿਰ ਜਦ ਮਨਜ਼ੂਰੀ ਦੇਖ ਲਈ ਇੰਚਾਰਜ ਨੇ, ਫਿਰ ਕਿਉਂ ਬੰਦ ਕਰਵਾਇਆ?
ਨਹੀਂ, ਹੁਣ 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 ਜਿਹੜਾ ਮ- ਮਾਹੌਲ ਵੈਸੇ ਗਰਮ ਸਾਰੇ ਤੁਹਾਡੇ ਵੀ ਪੁਲਿਸ ਪੰਜਾਬ ਦੇ ਪੰਜਾਬ ਦੇ ਪੁਲਿਸ ਦੇ ਵੀ ਤੁਹਾਡੇ ਵੀ ਜਿੰਦਾਬਾਦ ਮੁਰਦਾਬਾਦ ਕਰ ਰਹੇ ਆ,
ਕੋਈ ਨਹੀਂ, ਫਿਰ ਕੀ ਜੀ, ਸਾਨੂੰ ਤਾਂ ਪਹਿਲਾਂ ਹੀ ਹੁੰਦੀ ਨਾ ਜੀ ਰਹਿੰਦੀ, ਸਾਨੂੰ ਇਹ 'ਚ ਕੋਈ ਨਾ ਸਮੱਸਿਆ ਨਹੀਂ ਹੈਗੀ।
ਤੇ ਹੁਣ ਕਿੱਦਾਂ ਦਾ ਮਾਹੌਲ ਕਿੱਦਾਂ ਦਾ ਜੀ ਇਹ?
ਹੁਣ ਫਿਲਹਾਲ ਜੀ ਠੇਕਾ ਪਿੰਡ ਦੀ ਪਿੰਡ ਦੇ ਵੱਲੋਂ ਸੀਗੇ ਵੀ ਠੇਕਾ ਬੰਦ ਕਰਾਇਆ ਜਾਵੇ, ਫਿਲਹਾਲ ਠੇਕਾ ਅਸੀਂ ਬੰਦ ਕਰਾਤਾ, ਚਾਬੀਆਂ ਹਾਂਜੀ ਲੈ ਲਈਆਂ ਹਾਂਜੀ ਇਹਨਾਂ ਦੀਆਂ।
ਤੁਸੀਂ ਲੈ ਲਈ ਚਾਬੀਆਂ?
ਹਾਂਜੀ।
Subscribe now and press the bell icon. Never miss an update.